ਪੰਜਾਬ ਸਰਕਾਰ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੇਰਾਫੇਰੀ ਕਰਨ ਵਾਲੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੇਰਾਫੇਰੀ ਕਰਨ ਵਾਲੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਬਿਜਲੀ ਕਾਮਿਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਿਜਲੀ ਕਾਮਿਆਂ ਦੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਮੰਗਾਂ ਸਾਰੀਆਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੁਟੇਰਿਆਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਉਹਨਾਂ ਨੂੰ ਨਿਕੰਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿਛਲੀਆਂ ਸਰਕਾਰਾਂ ਨਾਲੋਂ ਵੀ ਨਿਕੰਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੁਟੇਰਿਆਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
Bhagwantmann ਦੀ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਹੱਕ ਨਹੀਂ ਦਿੰਦੇ, ਹਾਏ ਹਾਏ, ਹਾਏ ਹਾਏ ਹਾਏ। ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ RGN tv। ਤੁਹਾਨੂੰ ਦੱਸ ਦਈਏ ਕਿ ਅੱਜ pseb ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਅਤੇ psebjointforce punjab ਦੇ ਸੱਦੇ ਤੇ ਸਾਂਝੀ ਕਮੇਟੀ ਵੱਲੋਂ ਇਹ ਮੰਡਲ ਦਫ਼ਤਰ ਮਲੇਰਕੋਟਲਾ ਦੇ ਗੇਟ ਤੇ ਸਾਂਝੇ ਤੌਰ ਤੇ ਗੇਟ ਰੈਲੀ ਕੀਤੀ ਗਈ। ਪੰਜਾਬ ਸਰਕਾਰ ਦੇ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਮੁਰਦਾਬਾਦ ਦੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਨੇ। ਆਓ ਪੂਰੀ ਜਾਣਕਾਰੀ ਲਈ ਨਿਊਜ਼ ਪੂਰੀ ਦੇਖੋ ਤੇ ਸੁਣੋ ਜੀ।
ਕਾਰਪੋਰੇਸ਼ਨਾਂ ਦੀ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲਾਰਿਆਂ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Sahor Singh Sohi, PSEB employee joint forum Punjab ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੀ ਜਿਹੜੀ ਸਾਂਝੀ ਕਮੇਟੀ ਹੈ, ਕੋਆਰਡੀਨੇਸ਼ਨ ਕਮੇਟੀ, ਉਹਦੇ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ, ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਨੇ ਜੋ ਬਜਟ ਪੇਸ਼ ਕੀਤਾ, ਉਸ ਬਜਟ ਦੇ ਵਿੱਚ ਉਹਨਾਂ ਨੇ ਦੇਣਾ ਦਾ ਕੀ, ਮੁਲਾਜ਼ਮਾਂ ਦਾ ਨਾਂ ਲੈਣਾ ਵੀ ਚੰਗਾ ਨਹੀਂ ਸਮਝਿਆ। ਬਿਲਕੁਲ ਮੁਲਾਜ਼ਮਾਂ 'ਚ ਸਖਤ ਰੋਸ ਹੈ, ਇਸੇ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਪ੍ਰੋਗਰਾਮ ਹੋ ਰਿਹਾ। ਤੇ ਅਸੀਂ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਸਮੁੱਚੇ, ਉਹ ਪੰਜਾਬ ਸਰਕਾਰ ਨੂੰ, ਵਿੱਤ ਮੰਤਰੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਸਮੁੱਚੇ ਮੁਲਾਜ਼ਮਾਂ ਨੇ, ਸਮੁੱਚੇ ਪੈਨਸ਼ਨਰਾਂ ਨੇ ਵੱਡੀ ਪੱਧਰ ਦੇ ਵਿੱਚ ਵੋਟਾਂ ਪਾ ਕੇ ਬਣਾਈ ਸੀ। ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਸੀ। ਆਸਾਂ ਵੀ ਇਹ ਨਹੀਂ ਵੀ ਅਸੀਂ ਕੋਈ ਵਾਧੂ ਮੰਗਦੇ ਆਂਗੇ, ਜੋ ਸਾਡੀ ਪੇ ਰਿਵੀਜ਼ਨ ਹੈ, ਹਰ 10 ਸਾਲ ਬਾਅਦ ਸਕੇਲਾਂ ਦੀ ਸੁਧਾਈ ਹੁੰਦੀ ਹੈ, ਤੇ ਹੋਰ ਮੁਲਾਜ਼ਮਾਂ ਦੇ ਜਿੰਨੇ ਵੀ ਮਸਲੇ ਨੇ ਉਹ ਵਾਜਬ ਮਸਲੇ ਨੇ, ਜਿਨ੍ਹਾਂ ਵਾਸਤੇ ਸਰਕਾਰ ਨੂੰ ਕੋਈ ਨਾ ਕੋਈ ਇਸ ਬਜਟ ਪ੍ਰੋਵੀਜ਼ਨ ਰੱਖਣੀ ਚਾਹੀਦੀ ਸੀ। ਸਕੇਲਾਂ ਦਾ ਬਕਾਇਆ ਜਿਹੜਾ ਉਹ ਨਹੀਂ ਸਰਕਾਰ ਦੇ ਰਹੀ, ਡੀਏ ਦੀਆਂ ਕਿਸ਼ਤਾਂ ਨੇ ਉਹ ਪੈਂਡਿੰਗ ਪਈਆਂ ਨੇ। ਇਹ ਸਾਰੇ ਮਸਲਿਆਂ ਤੇ ਸਰਕਾਰ ਚੁੱਪ ਹੈ। ਸਰਕਾਰ ਨੂੰ ਇਹਦੇ ਵਾਸਤੇ ਜਿਹੜੀ ਬਜਟ ਦੇ ਵਿੱਚ ਪੈਸਾ ਰੱਖਣਾ ਚਾਹੀਦਾ ਸੀ ਤੇ ਮੁਲਾਜ਼ਮਾਂ ਨੂੰ ਬਣਦਾ ਹੱਕ ਦੇਣਾ ਚਾਹੀਦਾ ਸੀ।
ਜੀ।
ਹਾਂ, ਮੈਂ ਗੁਰਚਰਨ ਸਿੰਘ ਜੀ।
ਜੀ।
ਇਹ ਜਿਹੜੀਆਂ ਸਾਡੀਆਂ ਕਾਫੀ ਦੇਰ ਤੋਂ ਲਟਕਦੀਆਂ ਮੰਗਾਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਸਾਂਝੇ ਮੰਚ ਵੱਲੋਂ, ਏਕਤਾ ਮੰਚ ਤੇ ਜੁਆਇੰਟ ਫੋਰਮ ਵੱਲੋਂ ਸੂਬੇ ਦੀ ਕਾਲ ਸੀਗੀ ਵੀ ਪੰਜਾਬ ਸਰਕਾਰ ਨੇ ਕੋਈ ਵੀ ਸਾਡੀ ਮੰਗ ਆ ਜਿਹੜੀ ਉਹ ਪੈਨਸ਼ਨਾਂ ਜਾਂ ਮੁਲਾਜ਼ਮਾਂ ਦੀ ਪਾਈ ਨਹੀਂ, ਸਾਡੇ ਪਿਛਲੇ ਬਕਾਏ ਜਿਹੜੇ ਪਏ ਨੇ ਉਹਨਾਂ ਦਾ ਕੋਈ ਜ਼ਿਕਰ ਨਹੀਂ ਕੀਤਾ, ਤੇ ਬਾਕੀ ਸਾਡੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਉਹ ਗੱਲ ਆ, ਬਾਕੀ ਸਕੇਲਾਂ ਦੇ ਵਿੱਚ ਜੋ ਤਰੁੱਟੀਆਂ ਨੇ ਉਹ ਕੋਈ ਦੂਰ ਕਰਨ ਦੀ ਗੱਲ ਨਹੀਂ ਕੀਤੀ। ਸਾਡਾ ਏਡੀਏ ਕਿਸ਼ਤਾਂ ਪਈਆਂ ਨੇ ਜਿਹੜੀਆਂ, ਉਹਦਾ ਬਕਾਇਆ ਜਿਹੜਾ ਉਹ ਦੇਣ ਦੀ ਕੋਈ ਗੱਲ ਨਹੀਂ ਕੀਤੀ। ਇਸ ਕਰਕੇ ਸਾਰੇ ਹੀ ਪੰਜਾਬ ਦੇ ਵਿੱਚ ਅੱਜ ਸੂਬਾ ਸਾਂਝੀ ਕਮੇਟੀ ਵੱਲੋਂ ਸਾਡਾ ਪ੍ਰੋਗਰਾਮ ਰੱਖਿਆ, ਉਹਦੀ ਵੀ ਡਿਵੀਜ਼ਨ ਆ ਕੇ ਬਜਟ ਦੀਆਂ ਕਾਪੀਆਂ ਜਿਹੜੀਆਂ ਉਹ ਸਾੜਨੀਆਂ ਨੇ ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ। ਬਾਕੀ 13 ਤਰੀਕ ਨੂੰ ਅਸੀਂ ਬਹੁਤ ਹੀ ਤਿੱਖੇ ਸੰਘਰਸ਼ ਨਾਲ ਵੱਡੀ ਗਿਣਤੀ ਦੇ ਵਿੱਚ ਸਾਂਝੇ ਤੌਰ ਤੇ ਅਸੀਂ ਉੱਥੇ ਜਾ ਕੇ ਮੁੱਖ ਮੰਤਰੀ ਦਾ ਸੰਗਰੂਰ ਦਾ ਉੱਥੇ ਰੋਸ ਮਾਰਚ ਕਰਨਾ ਹੈ, ਤੇ ਬਾਕੀ ਅਸੀਂ ਦੱਸ ਕੇ ਆਉਣਾ ਹੈ ਵੀ ਜੇ ਮੁਲਾਜ਼ਮਾਂ ਨੂੰ ਨਾ ਕੁਝ ਦਿੱਤਾ ਗਿਆ ਤਾਂ ਅਗਲੇ ਸੰਘਰਸ਼ ਨੇ ਜਿਹੜੇ ਹੋਰ ਵੀ ਤਿੱਖੇ ਹੋਣਗੇ। ਵੀ ਇਸ ਕਰਕੇ ਅਸੀਂ ਅੱਜ ਦਾ ਪ੍ਰੋਗਰਾਮ ਆ ਜਿਹੜਾ ਸੂਬਾ ਤੌਰ ਤੇ ਲਾਗੂ ਕੀਤਾ। ਇਹ ਸਾਰੀ ਡਿਵੀਜ਼ਨਾਂ ਦੇ ਅੱਗੇ ਅੱਜ ਏਟਕ ਦੇ ਵੀ ਪੂਰੀ ਗਿਣਤੀ ਦੇ ਵਿੱਚ ਨੇ ਤੇ ਬਾਕੀ ਜੁਆਇੰਟ ਫੋਰਮ ਦੇ ਵੀ, ਦੋਹਾਂ ਸਾਂਝੇ ਤੌਰ ਤੇ ਅੱਜ ਤੁਹਾਡੇ ਸਾਹਮਣੇ ਆ ਵੀ ਪੂਰਾ ਰੋਹ ਆ ਜਿਹੜਾ ਲੋਕਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਆ, ਤੇ ਬਾਕੀ ਲੋਕ ਵੀ ਮਤਲਬ ਇਹ ਗੱਲ ਚਾਹੁੰਦੇ ਨੇ, ਕਿਉਂ ਜਦੋਂ ਕਿਸੇ ਵੀ ਵਰਗ ਦੇ ਨਾਲ ਧੱਕਾ ਹੁੰਦਾ ਤਾਂ ਉਹਦੇ ਵਿੱਚ ਜੋਸ਼ ਆ ਜਿਹੜਾ ਉਹਦਾ ਜ਼ਰੂਰ ਆਉਂਦਾ ਹੈ। ਵੀ ਇਸ ਕਰਕੇ ਪੂਰਾ ਰੋਸ ਆ ਸਾਡੇ ਸਾਥੀਆਂ ਨੂੰ ਵੀ ਇਹ ਸਾਨੂੰ ਅੱਖੋਂ ਪਰੋਖੇ ਨਹੀਂ ਕਰਨਾ ਚਾਹੁੰਦੇ ਪੰਜਾਬ ਸਰਕਾਰ ਨੂੰ। ਜਦੋਂ ਮੁਲਾਜ਼ਮਾਂ ਨੇ ਐਡੀ ਗਿਣਤੀ ਦੇ ਵਿੱਚ ਲੀਡ ਦੇ ਕੇ ਆਪ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਂਦਾ ਤਾਂ ਫਰਜ਼ ਬਣਦਾ ਸੀ ਵੀ ਜੇ ਸਾਡੇ ਬਹੁਤਾ ਨਹੀਂ ਤਾਂ ਪਿਛਲੇ ਜਿਹੜੇ ਬਕਾਏ ਨੇ, ਲੱਖਾਂ ਰੁਪਈਆ ਇੱਕ ਇੱਕ ਬੰਦੇ ਦਾ ਬਣਦਾ ਹੈ, ਜੇ ਉਹ ਵੀ ਨਾ ਦਿੱਤਾ ਵੀ ਫਿਰ ਅਸੀਂ ਤਾਂ ਇਹ ਕਹਾਂਗੇ ਵੀ ਪਿਛਲੀਆਂ ਸਰਕਾਰਾਂ ਤੋਂ ਵੀ ਨਿਕੰਮੀ ਸਰਕਾਰ ਆ ਜਿਹੜੀ ਉਹ ਅਸੀਂ ਚੁਣ ਲਈ। ਇਸ ਕਰਕੇ ਗਾਹਾਂ ਵਾਸਤੇ ਜਿਹੜੀਆਂ 24 ਦੀਆਂ ਇਲੈਕਸ਼ਨ ਆ ਰਹੀ ਆ ਪਾਰਲੀਮੈਂਟ ਦੀ, ਉੱਥੇ ਮੁਲਾਜ਼ਮ ਨੇ ਜਿਹੜੇ ਸੱਥ ਚੁਕਾਉਣਗੇ ਤੇ ਜਾ ਕੇ ਦੱਸਣਗੇ, ਜਿਵੇਂ ਪਿਛਲੀਆਂ ਪਾਰਟੀਆਂ ਸੱਤਾ ਤੋਂ ਪਰੇ ਕੀਤੀਆਂ ਨੇ, ਉਦਾਂ ਹੀ ਇਹ ਝਾੜੂ ਸਰਕਾਰ ਨੂੰ ਵੀ ਪੰਜਾਬ ਦੇ ਵਿੱਚੋਂ ਦੂਰ ਕੀਤਾ ਜਾਊਗਾ।
ਭਗਵੰਤ ਮਾਨ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਭਗਵੰਤ ਮਾਨ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਕਰਦੀ ਕੀ? ਹੇਰਾ ਫੇਰੀ 420। ਭਗਵੰਤ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚੱਲੂਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।